ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹੈਗੇ ਹਾਂ ਕਿ ਲੜਕੀ ਦੇ ਵਿਆਹ ਤੇ ਹੁਣ ਹੁਣ ਤੁਹਾਨੂੰ ਕਿਹੜੇ-ਕਿਹੜੇ ਉਹ ਲੋਕ ਹੈਗੇ ਨੇ ਜਿਨ੍ਹਾਂ ਨੂੰ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ। ਇਸ ਸਕੀਮ ਦਾ ਲਾਭ ਲੈਣ ਵਾਸਤੇ ਤੁਹਾਨੂੰ ਕਿਹੜੇ-ਕਿਹੜੇ ਫਾਰਮ ਜਿਹੜੇ ਆ ਭਰਨੇ ਹੋਣਗੇ, ਕਿਹੜੇ ਦਫ਼ਤਰ ਵਿੱਚ ਜਾਣਾ ਹੋਵੇਗਾ, ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ। ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ bell icon all notification on ਜ਼ਰੂਰ ਕਰ ਲੈਣਾ। ਸੋ ਅਸੀਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਲੜਕੀ ਦੀ ਮੈਰਿਜ ਤੋਂ ਬਾਅਦ ਹੁਣ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਹੈ ਮਿਲਦੀ ਹੈ, ਠੀਕ ਹੈ। ਪਹਿਲਾਂ ਇੱਕੀ ਹਜ਼ਾਰ ਹੁੰਦੀ ਸੀ, ਫਿਰ ਇਕੱਤੀ ਹਜ਼ਾਰ ਹੋਈ, ਫਿਰ ਇਕਤਾਲੀ ਹਜ਼ਾਰ ਹੋਈ, ਹੁਣ ਇਕਵੰਜਾ ਹਜ਼ਾਰ ਹੋਈ ਆ। ਪਰ ਜੇਕਰ ਅਸੀਂ ਗੱਲ ਕਰੀਏ ਤਾਂ ਇਕਵੰਜਾ ਹਜ਼ਾਰ ਰੁਪਏ ਜਿਹੜਾ ਪੂਰਾ ਆ ਜਿਹੜਾ ਉਹ ਨਹੀਂ ਮਿਲਦਾ, ਥੋੜ੍ਹੇ ਪੈਸੇ ਘੱਟ ਜਿਹੜੇ ਆ ਮਿਲਦੇ ਆ। ਪਰ ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹੈਗੇ ਹਾਂ ਕਿ ਪਹਿਲਾਂ ਕਿਹੜੇ ਕਿਹੜੇ ਲੋਕਾਂ ਨੂੰ ਮਿਲਦੀ ਸੀ ਤੇ ਹੁਣ ਕਿਹੜੇ ਕਿਹੜੇ ਉਹ ਲੋਕ ਨੇ ਜਿਹੜੇ ਕਿ ਇਸ ਸਕੀਮ ਦਾ ਲਾਭ ਲੈਣ ਦੇ ਹੱਕਦਾਰ ਨੇ। ਸਭ ਤੋਂ ਪਹਿਲਾਂ ਜੀ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡੀ ਕੈਟਾਗਰੀ ਐਸ ਸੀ ਹੈ, ਬੀ ਸੀ ਹੈ, ਓ ਬੀ ਸੀ ਹੈ ਜਾਂ ਜਨਰਲ ਹੈ, ਤਾਂ ਤੁਸੀਂ ਇਸ ਸਕੀਮ ਦਾ ਪੂਰਾ ਪੂਰਾ ਲਾਭ ਲੈਣ ਦੇ ਹੱਕਦਾਰ ਹੋਵੋਗੇ। ਇਸ ਸਕੀਮ ਦਾ ਲਾਭ ਲੈਣ ਵਾਸਤੇ ਤੁਹਾਡੇ ਕੋਲ ਕਿਹੜੇ ਡਾਕੂਮੈਂਟ ਇੰਪੋਰਟੈਂਟ ਹੋਣੇ ਚਾਹੀਦੇ ਨੇ? ਇਹਦੇ ਵਿੱਚ ਦੋਸਤੋ ਤੁਹਾਨੂੰ ਦੱਸ ਦਈਏ ਕਿ ਘੱਟੋ ਘੱਟ ਜਿਹੜੇ ਨੇ ਦਸ ਪ੍ਰੂਫ ਜਿਹੜੇ ਆ ਉਹ ਹੋਣੇ ਤੁਹਾਡੇ ਕੋਲ ਬਹੁਤ ਜ਼ਿਆਦਾ ਜ਼ਰੂਰੀ ਨੇ। ਦਸ ਪ੍ਰੂਫ ਜਿਹੜੇ ਤੁਸੀਂ ਨੋਟ ਕਰ ਸਕਦੇ ਹੋ। ਇੱਕ ਨੰਬਰ ਤੇ ਜਿਹੜਾ ਹੈਗਾ ਉਹ ਹੈਗਾ ਜੀ ਲੜਕੀ ਦਾ ਆਧਾਰ ਕਾਰਡ ਤੇ ਲੜਕੇ ਦਾ ਆਧਾਰ ਕਾਰਡ। ਨੰਬਰ ਦੋ ਤੇ ਲੜਕੀ ਦੇ ਮਾਤਾ ਤੇ ਲੜਕੀ ਦੇ ਪਿਤਾ ਦਾ ਆਧਾਰ ਕਾਰਡ। ਜੇਕਰ ਲੜਕੀ ਦੇ ਮਾਤਾ ਜਾਂ ਪਿਤਾ ਵਿੱਚੋਂ ਕਿਸੇ ਇੱਕ ਦੀ ਡੈਥ ਹੋ ਚੁੱਕੀ ਹੈ ਤੇ ਉਹਨਾਂ ਦਾ ਡੈਥ ਸਰਟੀਫਿਕੇਟ। ਅੱਗੇ ਅਸੀਂ ਗੱਲ ਕਰ ਲੈਂਦੇ ਹੈਗੇ ਹਾਂ ਜੀ ਬੈਂਕ ਖਾਤੇ ਦੀ ਕਾਪੀ। ਬੈਂਕ ਖਾਤੇ ਦੀ ਕਾਪੀ ਜਿਹੜੀ ਆ ਉਹ ਸਰਕਾਰੀ ਬੈਂਕ ਦੀ ਹੀ ਹੋਣੀ ਚਾਹੀਦੀ ਆ, ਪ੍ਰਾਈਵੇਟ ਬੈਂਕ ਖਾਤੇ ਦੀ ਕਾਪੀ ਨਹੀਂ ਚੱਲੇਗੀ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜੀ ਤੁਹਾਨੂੰ ਦੱਸ ਦਈਏ ਵਿਆਹ ਵਾਲਾ ਕਾਰਡ। ਜੀ ਹਾਂ, ਨੋਟ ਕਰ ਲਵੋ, ਇੱਕ ਵਿਆਹ ਵਾਲਾ ਕਾਰਡ ਲੜਕੇ ਵੱਲੋਂ ਵੀ ਤੇ ਲੜਕੀ ਵੱਲੋਂ ਵੀ। ਇਸ ਤੋਂ ਅੱਗੇ ਗੱਲ ਕਰੀਏ ਤਾਂ ਚਾਰ ਪਾਸਪੋਰਟ ਸਾਈਜ਼ ਫੋਟੋਆਂ ਲੜਕੀ ਦੀਆਂ ਅਤੇ ਲੜਕੇ ਦੀਆਂ ਤੇ ਚਾਰ ਫੋਟੋਆਂ ਵੱਡੀਆਂ ਚਾਰ ਬਾਈ ਛੇ ਦੀਆਂ, ਜੋ ਕਿ ਤੁਸੀਂ ਕਿਸੇ ਵੀ ਕੰਪਿਊਟਰ ਕੈਫੇ ਸ਼ੋਪ ਤੋਂ ਜਾਂ ਫਿਰ ਫੋਟੋ ਸਟੂਡੀਓ ਸ਼ੋਪ ਤੋਂ ਜਾ ਕੇ ਕਢਵਾ ਸਕਦੇ ਹੋ। ਇਹ ਵਧੀਆ ਪੇਪਰ ਤੇ ਜਿਹੜੀਆਂ ਕੱਢੀਆਂ ਹੋਣੀਆਂ ਚਾਹੀਦੀਆਂ ਨੇ, ਜਿਹਦੇ ਵਿੱਚ ਲੜਕੇ ਅਤੇ ਲੜਕੀ ਦੀਆਂ ਜੈਮਾਲਾ ਪਾਉਂਦੇ ਦੀਆਂ, ਠੀਕ ਹੈ। ਜੇਕਰ ਕਿਸੇ ਨੇ ਜੈਮਾਲਾ ਨਹੀਂ ਪਾਈ ਤਾਂ ਸ਼ਗਨ ਪਾਉਂਦੇ ਦੀਆਂ। ਨੰਬਰ ਦੋ ਦੀ ਮਾਤਾ ਪਿਤਾ ਦੀਆਂ ਫੋਟੋਆਂ। ਨੰਬਰ ਤਿੰਨ ਤੇ ਜੇਕਰ ਮੈਰਿਜ ਗੁਰਦੁਆਰਾ ਸਾਹਿਬ ਵਿੱਚ ਹੋਈ ਆ ਜਾਂ ਮਸਜਿਦ ਵਿੱਚ ਹੋਈ ਆ ਜਾਂ ਚਰਚ ਵਿੱਚ ਹੋਈ ਆ ਜਾਂ ਮੰਦਿਰ ਵਿੱਚ ਹੋਈ ਆ, ਜਿਸ ਵੀ ਜਗ੍ਹਾ ਤੇ ਹੋਈ ਆ, ਜਿਸ ਵੀ ਰਸਮ ਨਾਲ ਹੋਈ ਆ, ਉਸ ਰਸਮ ਦੀਆਂ ਉਸ ਟਾਈਮ ਦੀਆਂ ਚਾਰ ਫੋਟੋਆਂ, ਠੀਕ ਆ। ਇਸ ਤੋਂ ਇਲਾਵਾ ਲੜਕੀ ਦੇ ਮਾਤਾ ਔਰ ਪਿਤਾ ਦੇ ਸ਼ਗਨ ਪਾਉਂਦੇ ਦੀਆਂ ਫੋਟੋਆਂ। ਇਹ ਟੋਟਲ ਜੇਕਰ ਅਸੀਂ ਗੱਲ ਕਰੀਏ ਤਾਂ ਅੱਠ ਕੁ ਫੋਟੋਆਂ ਜਿਹੜੀਆਂ ਤੁਸੀਂ ਪ੍ਰਿੰਟ ਆਊਟ ਕਢਵਾਉਣੀਆਂ ਜਿਹੜੀਆਂ ਚਾਹੀਦੀਆਂ ਨੇ। ਵੈਸੇ ਘੱਟੋ ਘੱਟ ਛੇ ਕੁ ਫੋਟੋਆਂ ਚਾਹੀਦੀਆਂ ਹੁੰਦੀਆਂ ਨੇ, ਪਰ ਫਿਰ ਵੀ ਕਿਸੇ ਟਾਈਮ ਕੀ ਹੁੰਦਾ ਕਿ ਫੋਟੋਆਂ ਜਿਹੜੀਆਂ ਨੇ ਕਲੀਅਰ ਕਈਆਂ ਕੋਲ ਨਹੀਂ ਹੁੰਦੀਆਂ, ਤਾਂ ਫਿਰ ਜੇਕਰ ਤੁਸੀਂ ਇੱਕ ਦੋ ਫੋਟੋ ਵੱਧ ਕਢਾ ਲਓਗੇ ਤਾਂ ਉਹ ਤੁਹਾਡੇ ਲਈ ਹੀ ਬੈਨੀਫੀਸ਼ੀਅਲ ਆ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜੇਕਰ ਤੁਸੀਂ ਮੈਰਿਜ ਸਰਟੀਫਿਕੇਟ ਬਣਾ ਲਿਆ ਹੈਗਾ ਤਾਂ ਇੱਕ ਤੁਸੀਂ ਆਪਣਾ ਮੈਰਿਜ ਸਰਟੀਫਿਕੇਟ ਵੀ ਦੇ ਸਕਦੇ ਹੋ। ਮੈਰਿਜ ਸਰਟੀਫਿਕੇਟ ਇੱਕ ਤਾਂ ਜਿਹੜਾ ਬੰਦਾ ਹੈਗਾ ਸੁਵਿਧਾ ਕੇਂਦਰ ਵਿੱਚੋਂ ਉਹ ਚੱਲ ਜਾਂਦਾ ਹੈਗਾ, ਤੇ ਜੇਕਰ ਤੁਸੀਂ ਉਹ ਨਹੀਂ ਬਣਾਇਆ ਹੋਇਆ, ਜਿਸ ਵੀ ਗੁਰਦੁਆਰਾ ਸਾਹਿਬ, ਮਸਜਿਦ, ਮੰਦਿਰ, ਚਰਚ, ਜਿੱਥੇ ਵੀ ਮੰਦਿਰ, ਜਿੱਥੇ ਵੀ ਤੁਹਾਡੀ ਮੈਰਿਜ ਹੋਈ ਆ, ਉੱਥੋਂ ਅੱਜ ਕੱਲ੍ਹ ਇੱਕ ਸਰਟੀਫਿਕੇਟ ਜਿਹੜਾ ਦਿੱਤਾ ਜਾਂਦਾ, ਉਹ ਸਰਟੀਫਿਕੇਟ ਜਿਹੜਾ ਤੁਹਾਡੇ ਕੋਲ ਹੋਣਾ ਚਾਹੀਦਾ। ਇਸ ਤੋਂ ਅੱਗੇ ਇੱਕ ਲੜਕੀ ਦੀ ਪਾਸਪੋਰਟ ਸਾਈਜ਼ ਫੋਟੋ, ਇੱਕ ਲੜਕੇ ਦੀ ਪਾਸਪੋਰਟ ਸਾਈਜ਼ ਫੋਟੋ। ਇਹ ਸਾਰੇ ਡਾਕੂਮੈਂਟ ਪ੍ਰੂਫ ਨੇ ਜਿਹੜੇ ਕਿ ਤੁਹਾਡੇ ਕੋਲ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ, ਫਿਰ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਪਰ ਹੁਣ ਅਸੀਂ ਗੱਲ ਕਰੀਏ ਕਿ ਹੋਰ ਕਿਹੜੇ-ਕਿਹੜੇ ਲੋਕ ਨੇ ਜਿਹੜੇ ਇਸ ਸਕੀਮ ਦਾ ਲਾਭ ਲੈ ਸਕਦੇ ਨੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡੀ ਪਰਿਵਾਰਕ ਆਮਦਨ ਅੱਸੀ ਹਜ਼ਾਰ ਤੋਂ ਘੱਟ ਹੈ, ਜੀ ਹਾਂ, ਅੱਸੀ ਹਜ਼ਾਰ ਰੁਪਏ ਤੋਂ ਜੇਕਰ ਤੁਹਾਡੀ ਪਰਿਵਾਰਕ ਆਮਦਨ ਘੱਟ ਹੈ, ਫਿਰ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਪਹਿਲਾਂ ਇਹ ਲਾਭ ਸੀ ਸਿਰਫ ਐਸ ਸੀ ਬੀ ਸੀ ਨੂੰ ਹੀ ਦਿੱਤਾ ਜਾਂਦਾ ਸੀ, ਮਤਲਬ ਕਿ ਸ਼ਡਿਊਲ ਕਾਸਟ ਤੇ ਬੈਕਵਰਡ ਕਲਾਸ ਨੂੰ। ਪਰ ਹੁਣ ਦੇਖਣ ਵਿੱਚ ਆ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਜਨਰਲ ਕੈਟਾਗਰੀ ਦੇ ਲੋਕ ਨੇ, ਉਹਨਾਂ ਦੀ ਵੀ ਆਮਦਨ ਜਿਹੜੀ ਆ ਬਹੁਤ ਘੱਟ ਹੈਗੀ ਆ। ਸੋ ਉਹਨਾਂ ਨੂੰ ਵੀ ਹੁਣ ਇਸ ਸਕੀਮ ਦਾ ਲਾਭ ਜਿਹੜਾ ਆ ਸਰਕਾਰ ਵੱਲੋਂ ਦਿੱਤਾ ਜਾ ਰਿਹਾ। ਸੋ ਇਸ ਸਕੀਮ ਦਾ ਲਾਭ ਲੈਣ ਵਾਸਤੇ ਤੁਸੀਂ ਸਾਡੇ ਕੈਫੇ ਤੇ ਆ ਕੇ ਵੀ ਫਾਈਲ ਜਿਹੜੀ ਹੈ ਸਾਡੇ ਕੋਲੋਂ ਵੀ ਭਰਵਾ ਸਕਦੇ ਹੈਗੇ ਹੋ। ਇਹ ਸਾਰੇ ਪ੍ਰੂਫ ਜਿਹੜੇ ਅਸੀਂ ਤੁਹਾਨੂੰ ਦੱਸੇ ਨੇ, ਇਹ ਸਾਰੇ ਹੀ ਪ੍ਰੂਫ ਤੁਸੀਂ ਓਰੀਜਨਲ ਨਾਲ ਲੈ ਕੇ ਆਉਣੇ ਹੁੰਦੇ ਨੇ। ਔਰ ਇੱਕ ਤੁਹਾਨੂੰ ਹੋਰ ਦੱਸ ਦਈਏ, ਲੜਕੀ ਦਾ ਆਧਾਰ ਕਾਰਡ ਆ ਜਿਹੜਾ ਉਹ ਅਪਡੇਟ ਹੋਇਆ ਹੋਣਾ ਚਾਹੀਦਾ, ਠੀਕ ਹੈ। ਜੇਕਰ ਲੜਕੀ ਦਾ ਆਧਾਰ ਕਾਰਡ ਅਪਡੇਟ ਹੋਇਆ ਨਹੀਂ ਹੈ ਮੈਂ ਆਫਟਰ ਮੈਰਿਜ ਤੋਂ, ਤਾਂ ਤੁਸੀਂ ਪਹਿਲਾਂ ਲੜਕੀ ਦਾ ਆਧਾਰ ਕਾਰਡ ਜਿਹੜਾ ਅਪਡੇਟ ਜ਼ਰੂਰ ਕਰਾਉਣਾ ਜਿੱਥੇ ਲੜਕੀ ਵਿਆਹੀ ਗਈ ਹੈ। ਸੋ ਇਸ ਤੋਂ ਇਲਾਵਾ ਇੱਕ ਤੁਹਾਡੇ ਕੋਲ ਰਾਸ਼ਨ ਕਾਰਡ ਵੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਰਾਸ਼ਨ ਕਾਰਡ ਜੇਕਰ ਹੈ ਤਾਂ ਫਿਰ ਹੀ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਸੋ ਰਾਸ਼ਨ ਕਾਰਡ ਵੀ ਜਿਹੜਾ ਆ ਤੁਸੀਂ ਨਾਲ ਲੈ ਕੇ ਆਉਣਾ। ਜੇਕਰ ਰਾਸ਼ਨ ਕਾਰਡ ਤੁਹਾਡੇ ਕੋਲ ਨਹੀਂ ਵੀ ਹੋਏਗਾ, ਉਹ ਅਸੀਂ ਡਾਊਨਲੋਡ ਵੀ ਕਰ ਲਵਾਂਗੇ ਤੇ ਉਹਦਾ ਪ੍ਰਿੰਟ ਆਊਟ ਕਰਕੇ ਉਹਨੂੰ ਸਕੈਨ ਵੀ ਕਰ ਲਵਾਂਗੇ। ਇਹ ਸਾਰੇ ਡਾਕੂਮੈਂਟ ਤੁਸੀਂ ਓਰੀਜਨਲ ਲੈ ਕੇ ਆਉਣੇ ਨੇ, ਕਿਉਂਕਿ ਇਹ ਵਨ ਬਾਈ ਵਨ ਜਿਹੜੇ ਨੇ ਸਕੈਨ ਹੁੰਦੇ ਨੇ। ਬਾਕੀ ਇਸ ਤੋਂ ਬਾਅਦ ਜਿਹੜਾ ਪ੍ਰੋਸੈਸ ਹੁੰਦਾ, ਕਿਸੇ ਕਿਸੇ ਨੂੰ ਤਿੰਨ ਮਹੀਨੇ ਲੱਗ ਜਾਂਦੇ ਨੇ, ਕਿਸੇ ਨੂੰ ਚਾਰ ਮਹੀਨੇ ਲੱਗ ਜਾਂਦੇ ਨੇ, ਕਿਸੇ ਨੂੰ ਛੇ ਮਹੀਨੇ ਵੀ ਲੱਗ ਜਾਂਦੇ ਨੇ।
ਕਿਉਂਕਿ ਇਹਦੇ ਵਿੱਚ ਕੀ ਹੁੰਦਾ ਹੈ ਕਿ ਕਈ ਵਾਰੀ ਓਬਜੈਕਸ਼ਨ ਆ ਜਾਂਦੇ ਨੇ, ਫਿਰ ਡਾਕੂਮੈਂਟ ਅਪਲੋਡ ਕਰਨੇ ਪੈਂਦੇ ਨੇ। ਕਈ ਵਾਰੀ ਤੁਹਾਡੀ ਫਾਈਲ ਜਿਹੜੀ ਹੈ ਕੈਂਸਲ ਵੀ ਹੋ ਜਾਂਦੀ ਆ, ਠੀਕ ਹੈ। ਕੋਈ ਰੀਜ਼ਨ ਹੁੰਦਾ ਜਿਹਦੇ ਕਰਕੇ ਕੈਂਸਲ ਹੋ ਜਾਂਦੀ ਆ। ਉਹ ਰੀਜ਼ਨ ਜਿਹੜਾ ਆ ਉਹ ਕਿਵੇਂ ਚੈੱਕ ਕਰਨਾ ਹੈਗਾ ਕਿ ਫਾਈਲ ਸਾਡੀ ਐਕਸੈਪਟਡ ਹੋਈ ਹੈ ਜਾਂ ਰਿਜੈਕਟ ਹੋਈ ਆ ਜਾਂ ਕੈਂਸਲ ਹੋਈ ਆ, ਉਹ ਸਭ ਕੁਝ ਤੁਸੀਂ ਸਾਡੇ ਚੈਨਲ ਤੇ ਇੱਕ ਵੀਡੀਓ ਪਾਇਆ ਹੋਇਆ, ਜਿਹਦੇ ਵਿੱਚ ਅਸੀਂ ਦੱਸਿਆ ਹੋਇਆ ਕਿ ਕਿਵੇਂ ਤੁਸੀਂ ਸ਼ਗਨ ਸਕੀਮ ਦੀ ਫਾਈਲ ਦਾ Apply ਕਰਨ ਤੋਂ ਬਾਅਦ ਸਟੇਟਸ ਜਿਹੜਾ ਚੈੱਕ ਕਰ ਸਕਦੇ ਹੋ। ਸੋ ਇਹ ਸੀ ਸਾਡਾ ਅੱਜ ਦਾ ਵੀਡੀਓ। ਬਾਕੀ ਤੁਹਾਨੂੰ ਦੱਸ ਦਈਏ ਕਿ ਇਸ ਸਕੀਮ ਨੂੰ Apply ਕਰਨ ਦਾ ਜਿਹੜਾ ਦੋਸਤੋ ਖਰਚਾ ਹੈਗਾ, ਉਹ ਮੈਕਸੀਮਮ ਜਿਹੜਾ ਤੁਹਾਡਾ ਪੰਜ ਸੌ ਰੁਪਈਆ ਆ ਜਾਂਦਾ ਹੈ, ਕਿਉਂਕਿ ਇਸ ਸਕੀਮ ਨੂੰ Apply ਕਰਨ ਦੇ ਵਿੱਚ ਤਿੰਨ ਤੋਂ ਚਾਰ ਘੰਟੇ ਦਾ ਟਾਈਮ ਵੀ ਲੱਗ ਜਾਂਦਾ ਹੈਗਾ। ਸੋ ਕਈ ਕੈਫੇ ਵਾਲੇ ਹਜ਼ਾਰ ਰੁਪਈਆ ਲੈਂਦੇ ਨੇ, ਕਈ ਪੰਦਰਾਂ ਸੌ ਲੈਂਦੇ ਨੇ ਤੇ ਕਈ ਪੰਜ ਸੌ ਰੁਪਈਆ ਲੈਂਦੇ ਨੇ। ਪੰਜ ਸੌ ਰੁਪਈਆ ਜਿਹੜਾ ਆ ਮੈਕਸੀਮਮ ਫੀਸ ਜਿਹੜੀ ਆ ਹਰੇਕ ਕੈਫੇ ਵਾਲਾ ਵਿਅਕਤੀ ਲੈਂਦਾ ਹੈਗਾ। ਤੁਹਾਨੂੰ ਬਾਕੀ ਦੱਸ ਚੁੱਕਾ ਹੈਗਾ ਕਿ ਟਾਈਮ ਜਿਹੜਾ ਇਹਦੇ ਵਿੱਚ ਕਾਫੀ ਜ਼ਿਆਦਾ ਲੱਗ ਜਾਂਦਾ ਹੈਗਾ। ਸੋ ਇਹ ਕੰਮ ਜਿਹੜਾ ਆ ਥੋੜ੍ਹਾ ਜਿਹਾ, ਬਾਕੀ ਡਾਕੂਮੈਂਟ ਨੇ ਜਿਹੜੇ, ਜਦੋਂ ਵੀ ਤੁਸੀਂ ਕਿਸੇ ਕੈਫੇ ਤੇ ਜਾਣਾ ਹੈਗਾ ਜਾਂ ਸਾਡੇ ਕੈਫੇ ਤੇ ਆਉਣਾ ਹੈਗਾ, ਤਾਂ ਤੁਸੀਂ ਇਸ ਗੱਲ ਦਾ ਖਾਸ ਧਿਆਨ ਜ਼ਰੂਰ ਰੱਖਣਾ ਹੈ, ਲੜਕੀ ਦੇ ਮਾਤਾ ਪਿਤਾ ਦਾ, ਲੜਕੀ ਦਾ ਜੋ ਆਧਾਰ ਕਾਰਡ ਹੈ, ਉਹ ਨਾਮ ਜਿਹੜੇ ਨੇ ਬਿਲਕੁਲ ਮੈਚ ਹੋਣੇ ਚਾਹੀਦੇ ਨੇ, ਔਰ ਜਿਹੜੀ ਬੈਂਕ ਦੀ ਖਾਤੇ ਦੀ ਕਾਪੀ ਲੱਗਣੀ ਹੈ, ਉਹ ਲੜਕੀ ਦੇ ਮਾਤਾ ਪਿਤਾ ਦੀ ਹੀ ਲੱਗੇਗੀ। ਕਈ ਸਾਡੇ ਕੋਲ ਆਉਂਦੇ ਨੇ, ਉਹ ਲੜਕੀ ਦੀ ਹੀ ਲੈ ਆਉਂਦੇ ਨੇ, ਫਿਰ ਵਾਪਿਸ ਜਾਂਦੇ ਨੇ। ਸੋ ਇੱਦਾਂ ਦੀ ਗਲਤੀ ਤੁਸੀਂ ਨਹੀਂ ਕਰਨੀ ਹੈਗੀ। ਤੁਸੀਂ ਲੜਕੀ ਦੇ ਮਾਤਾ ਪਿਤਾ ਦਾ ਹੀ ਜਿਹੜਾ ਬੈਂਕ ਖਾਤਾ ਉਹ ਨਾਲ ਲੈ ਕੇ ਆਉਣਾ, ਫਿਰ ਤੁਹਾਡੀ ਫਾਈਲ ਜਿਹੜੀ ਆਪਾਂ Apply ਕਰਕੇ ਤੁਹਾਨੂੰ ਦੇ ਦੇਵਾਂਗੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਾਂਗੇ ਨੈਕਸਟ ਵੀਡੀਓ ਵਿੱਚ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਪੈਸੇ ਮਿਲਣੇ ਨੇ, ਉਹ ਵੀ ਆਪਣੀ ਫਾਈਲ ਜਿਹੜੀ Apply ਕਰਵਾ ਸਕਣ। ਧੰਨਵਾਦ।